ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਲੋਹੜੀ ਦਾ ਤਿਉਹਾਰ ਆ ਰਿਹਾ ਹੈ ਤੇ ਉਸ ਕਰਕੇ ਅਸੀਂ ਅੱਜ ਆਪਣੇ ਅਦਾਰਾ ਐਸਡੀਐਸ ਸਮਰਾਲਾ ਵਿੱਚ ਧੀਆਂ ਦੀ ਲੋਹੜੀ ਮਨਾਈ ਹੈ ਤੇ ਜਿਹੜੇ ਵੀ ਅ, ਲੜਕੀਆਂ ਪੈਦਾ ਹੋਈਆਂ ਹੈ, ਉਹਨਾਂ ਦੇ ਮਾਪੇ ਨੂੰ ਅਸੀਂ ਮਾਨ ਸਨਮਾਨ ਦਿੱਤਾ ਹੈ ਅਤੇ ਕਿਉਂਕਿ ਅ, ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ ਤੇ ਕੁੜੀਆਂ ਹੀ ਮਤਲਬ ਕਿ ਸਾਡੇ ਦੇਸ਼ ਦਾ ਭਵਿੱਖ ਹੈ ਤੇ ਉਹਨਾਂ ਸਾਰਿਆਂ ਦਾ ਅਸੀਂ ਮਾਨ ਸਨਮਾਨ ਕੀਤਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਵੇਂ ਆਪਾਂ ਅ, ਮੁੰਡਿਆਂ ਦੀ ਲੋਹੜੀ ਮਨਾਉਂਦੇ, ਉਸ ਤੋਂ ਜ਼ਿਆਦਾ ਖੁਸ਼ੀ ਆਪਾਂ ਲੜਕੀਆਂ ਦੇ ਜਨਮ ਦੇ ਉੱਪਰ ਮਨਾਉਣੀ ਹੈ ਤੇ ਇਹੀ ਅੱਜ ਇੱਕ ਪ੍ਰੋਗਰਾਮ ਕੀਤਾ।
ਕਿੰਨੇ ਬੱਚੇ ਸੀ ਜੀ?
ਅਸੀਂ ਸੱਤ ਅੱਠ ਬੱਚਿਆਂ ਨੂੰ ਅ, ਸਨਮਾਨਿਤ ਕੀਤਾ ਹੈ ਤੇ ਉਹ ਬੱਚੇ ਉਹ ਹੈ ਅਸੀਂ ਉਹ ਚੁਣੇ ਆ ਜਿਨ੍ਹਾਂ ਨੇ ਅ, ਸਾਡੀ ਸੇਵਾ ਲਈ ਪ੍ਰੋਪਰ ਤਰੀਕੇ ਨਾਲ ਸਾਡੇ ਤੋਂ ਡਿਲੀਵਰੀ ਕਰਾਈ, ਸਾਡੇ ਸਾਰੇ ਟੀਕਾਕਰਨ ਪੂਰੇ ਕਰਦੇ ਆ ਅਤੇ ਸਾਰੀਆਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਉਹਨਾਂ ਨੂੰ ਉਹਨਾਂ ਨੇ ਪਾਲਣ ਕੀਤਾ ਅਤੇ ਬਿਲਕੁਲ ਸਿਹਤਮੰਦ ਬੱਚੇ ਜਿਹੜੇ ਹੈ ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ।
ਹਾਂਜੀ।
ਅ, ਮੈਂ ਆਸ਼ਾ ਵਰਕਰ ਗੁਰਮੀਤ ਕੌਰ।
ਹਾਂਜੀ, ਅੱਜ ਹਸਪੀਟਲ ਚ ਕੁੜੀਆਂ ਦੀ ਨਵਜੰਮੀ ਕੁੜੀ ਦੀ ਲੋਹੜੀ ਮਨਾਈ ਗਈ, ਕੀ ਹੈ?
ਹਾਂਜੀ, ਸਾਡੇ ਐਸਐਮਓ ਸਾਹਿਬ ਦੀ ਅਗਵਾਈ 'ਚ ਬਹੁਤ ਵਧੀਆ ਉਪਰਾਲੇ ਨਾਲ ਉਹਨਾਂ ਦੇ ਅ, ਕੁੜੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਧੀਆਂ ਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਜਾਂਦਾ ਹੈ। ਸਾਡੇ ਹਸਪੀਟਲ ਇੱਕ ਨੰਬਰ ਤੇ ਆਇਆ ਹੈ। ਇਹੀ ਗੱਲਾਂ ਕਾਰਨ ਅ, ਸਾਡੇ ਐਸਐਮਓ ਸਾਹਿਬ ਨੇ ਬਹੁਤ ਵਧੀਆ ਉਪਰਾਲੇ ਨਾਲ ਸਾਰੇ ਕੰਮ ਬਹੁਤ ਵਧੀਆ ਕੀਤੇ ਨੇ ਤੇ ਉਹਨਾਂ ਦੀ ਅਗਵਾਈ ਹੇਠ ਸਾਰੀ ਲੋਹੜੀ ਦਾ ਤਿਉਹਾਰ ਵੀ ਉਹਨਾਂ ਦੀ ਅਗਵਾਈ ਹੇਠ ਮਨਾਇਆ ਜਾਂਦਾ ਹੈ।
ਜਿਵੇਂ ਕਿ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਸੋਚਿਆ ਜਾਂਦਾ?
ਨਹੀਂ ਜੀ, ਸਾਡੇ ਇੱਥੇ ਕੋਈ ਵੀ ਫਰਕ ਨਹੀਂ ਮੰਨਿਆ ਜਾਂਦਾ ਕੁੜੀਆਂ ਦੇ ਮੁੰਡੇ ਦਾ। ਉਨਾ ਹੀ ਅ, ਬ- ਬੇਟੀ ਦਾ ਸਨਮਾਨ ਹੁੰਦਾ ਹੈ, ਉਨਾ ਹੀ ਬੇਟੇ ਦਾ।
ਕੀ ਕਹਿਣਾ ਚਾਹੋ ਜਿਹੜਾ ਉਪਰਾਲਾ ਕੀਤਾ ਗਿਆ?
ਇਹਦੇ ਬਾਰੇ ਇਹੀ ਆ ਵੀ ਹਰ ਇੱਕ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਆ ਵੀ ਲੜਕੀਆਂ ਨੂੰ ਲੜਕਿਆਂ ਦੇ ਬਰਾਬਰ ਹੀ ਸਮਝਣਾ ਚਾਹੀਦਾ, ਇੱਕੋ ਜਿਹਾ ਸਨਮਾਨ ਦੇਣਾ ਚਾਹੀਦਾ ਬੱਚੇ।
ਜਿਹੜੇ ਲੋਕ ਜਿਹੜੇ ਲੋਕ ਭਰੂਣ ਹੱਤਿਆ ਕਰਦੇ ਉਹਨਾਂ ਨੂੰ ਕੀ ਕਹਿਣਾ?
ਇਹ ਬਹੁਤ ਮਾੜੀ ਗੱਲ ਹੈ। ਇਹਨਾਂ ਨੂੰ ਇਹੋ ਜਿਹੇ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ। ਅੱਜ ਕੱਲ੍ਹ ਦੇ ਯੁੱਗ ਵਿੱਚ ਦੇਖਣਾ ਚਾਹੀਦਾ ਵੀ ਬੱਚੀਆਂ ਕਿੰਨੀਆਂ ਅੱਗੇ ਨੇ।
ਰਹਿਣਾ
ਅੰਜੁਮ ਨਾਮ ਹੈ ਮੇਰਾ, ਸਮਰਾਲੇ ਦੇ ਹੀ ਰਹਿਣ ਵਾਲੇ ਹਾਂ।
ਅੱਜ ਜਿਹੜੇ ਇੱਥੇ ਲੋਹੜੀ ਦੇ ਤਿਉਹਾਰ ਮਨਾਇਆ ਗਿਆ, ਕਿਵੇਂ ਦੇਖਦੇ ਹੋ, ਕਿਵੇਂ ਇਸ ਦੇ ਮੱਦੇਨਜ਼ਰ, ਜਿਵੇਂ ਬੇਟੀ ਹੈ ਤੁਹਾਡੀ, ਉਹਨੂੰ ਅਹ ਸਨਮਾਨ ਮਿਲਿਆ, ਕਿਵੇਂ ਮੈਂ
ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਹੁਤ ਖੁਸ਼ੀ ਹੋਈ ਸਰ, ਹਮੇਂ सम्मान मिला हमें ਤੇ ਗਿਫਟ ਵੀ ਦਿੱਤਾ ਇਹਨਾਂ ਨੂੰ, ਬੱਚਿਆਂ ਨੂੰ। ਬਹੁਤ ਅੱਛਾ ਲੱਗ ਰਿਹਾ ਹੈ ਬਸ ਸਰ।
ਜਿਵੇਂ ਲੋਕ ਮੁੰਡਿਆਂ ਦੀ ਲੋਹੜੀ ਬਣਾਉਂਦੇ ਸੀ, ਕੁੜੀ ਦੀ ਲੋਹੜੀ ਵੀ ਬਣਾਈ ਗਈ ਹੈ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਸਰ।
ਪਹਿਲਾ ਬੱਚਾ ਹੈ ਸੀ?
ਨਹੀਂ ਸਰ, ਪਹਿਲੇ ਬੱਚੀ ਹੈ ਮੇਰੀ।
ਕੁੜੀ ਦੀ ਲੋਹੜੀ ਬਣਾਈ ਗਈ ਹੈ।
ਹਾਂਜੀ, ਉਸਕੀ ਲੋਹੜੀ ਮਨਾਈ ਹੈ।
ਕੁੜੀਆਂ ਦੇ ਮੁੰਡੇ 'ਚ ਕੋਈ ਫਰਕ ਹੈ ਅੱਜ ਕੱਲ੍ਹ ਮੰਨਿਆ ਜਾਂਦਾ?
ਨਹੀਂ ਨਹੀਂ, ਅੱਜ ਕੱਲ੍ਹ ਤਾਂ ਕੋਈ ਸਰ ਕੋਈ ਫਰਕ ਹੀ ਨਹੀਂ ਹੈਗਾ, ਇੱਕ ਹੀ ਬਰਾਬਰ ਹੁੰਦੀਆਂ ਵੈਸੇ ਤਾਂ ਸਾਰੀ ਕੁੜੀਆਂ ਤੇ ਮੁੰਡੇ ਵੀ ਇੱਕ ਬਰਾਬਰ ਹੈ।
ਹਸਪੀਟਲ ਉਹਨਾਂ ਦਾ ਟੀਕਾਕਰਨ ਕਰਿਆ ਜਾ ਰਿਹਾ, ਬਸ ਪ੍ਰੋਪਰ ਹੋ ਰਿਹਾ?
ਹਾਂਜੀ ਹਾਂਜੀ, ਟਾਈਮ 'ਤੇ ਟੀਕੇ ਲੱਗ ਰਹੇ ਹੈ ਉਸਕੇ।